ਮਤਾ ਪਾਇਆ ਗਿਆ ਹੈ ਕਿ ਇੱਥੇ ਕੋਈ ਵੀ ਪ੍ਰਵਾਸੀ ਨਾ ਤਾਂ ਜ਼ਮੀਨ ਖਰੀਦ ਸਕੇਗਾ, ਨਾ ਹੀ ਇੱਥੇ ਜਿਹੜੇ ਘਰ ਬਣੇ ਹੋਏ ਨੇ ਜਾਂ ਕਿਰਾਏ ਤੇ ਕੋਈ ਚੜਾਉਂਦੇ ਨੇ, ਤਾਂ ਪਿੰਡ ਦਾ ਕੋਈ ਵੀ ਵਿਅਕਤੀ ਕਿਰਾਏ ਦੇ ਉੱਤੇ ਘਰ ਵੀ ਪ੍ਰਵਾਸੀਆਂ ਨੂੰ ਨਹੀਂ ਦੇਵੇਗਾ। ਜਿਹੜੇ ਪ੍ਰਵਾਸੀ ਇੱਥੇ ਕਿਰਾਏ ਦੇ ਉੱਤੇ ਰਹਿੰਦੇ ਨੇ, ਉਹ ਪ੍ਰਵਾਸੀਆਂ ਨੂੰ ਕੁਝ ਸਮਾਂ ਦਿੱਤਾ ਗਿਆ ਵੀ ਭਾਈ ਆਪਣਾ ਬੋਰੀ ਬਿਸਤਰਾ ਇਕੱਠਾ ਕਰੋ ਤੇ ਇੱਥੇ ਇੱਥੋਂ ਚੱਲਦੇ ਬਣੋ।
ਪਹਿਲਾਂ ਤਾਂ ਸਾਰੇ ਆਵਾਮ ਨੂੰ ਜਿਹੜਾ ਇਸ ਚੈਨਲ ਨੂੰ ਵੇਖਦਾ, ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵੀ ਇਸ ਨੂੰ ਕਿਸੇ ਧਰਮ ਨਾਲ ਜਾਂ ਕਿਸੇ ਵੋਟ ਰਾਜਨੀਤੀ ਨਾਲ ਨਾ ਜੋੜਿਆ ਜਾਵੇ। ਦੂਜੀ ਗੱਲ ਜਿਹੜੀ ਤੁਸੀਂ ਮਤੇ ਵਾਲੀ ਗੱਲ ਕਹੀ ਆ, ਮੈਂ ਸਮਝਦਾ ਵੀ ਜਿਹੜਾ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਤਾਂ ਸੋ ਇਸ ਪਿੰਡ ਨੇ ਕਰਤਾ ਹੈਗਾ ਵਾ। ਅਸੀਂ Punjab ਦੇ ਲੋਕ ਰਹਿਣੇ ਵਾਲੇ ਆ, ਮੈਂ ਇਹ ਸਮਝਦਾ ਯਾਰ ਵੀ ਇੱਥੇ ਇੱਜ਼ਤਦਾਰ ਲੋਕ ਰਹਿੰਦੇ ਨੇ। ਬਹੁਤ ਗੱਲਾਂ ਇਹੋ ਜਿਹੀਆਂ ਟੀਵੀਆਂ ਤੇ ਅਸੀਂ ਨਹੀਂ ਦੱਸ ਸਕਦੇ, ਮੈਨੂੰ ਵੀ ਬਹੁਤ ਕੁਝ ਪਤਾ ਹੈਗਾ ਵਾ। ਜਿਹਨੇ ਵੀ ਕਾਰਵਾਈ ਕਰਨੀ ਆ Punjab ਦੇ ਵਿੱਚ, ਉਹ ਮੇਰੇ ਤੇ ਕਰ ਦੇਣ ਜਿਹੜੇ ਅਫਸਰ ਨੇ ਕਰਨੀ ਆ। ਪਿੰਡ ਵਾਲਿਆਂ ਤਾਂ ਬਾਅਦ ਦੀ ਗੱਲ ਆ, ਪਿੰਡ ਵਾਲਿਆਂ ਤੇ ਕਿਤੇ ਇੱਕ ਇੰਚ ਦੀ ਆਂਚ ਨਹੀਂ ਆਉਣ ਦੇਵਾਂਗੇ। ਪਹਿਲੀ ਗੱਲ ਤਾਂ ਸਰਪੰਚ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦਾ, Punjab ਦੇ ਵਿੱਚ ਜਿੰਨੇ ਵੀ ਸਰਪੰਚ ਬਣਦੇ ਆ ਉਹਨਾਂ ਨੂੰ ਬੁੱਕ ਪੜ੍ਹ ਲੈਣੀ ਚਾਹੀਦੀ ਆ ਵੀ ਸਰਪੰਚ ਦੀ ਕਿੰਨੀ ਪਾਵਰ ਹੁੰਦੀ ਆ, ਉਹਦੀ ਅਹਿਮੀਅਤ ਕੀ ਹੈਗੀ ਆ, ਉਹਦੀ ਜ਼ਿੰਮੇਵਾਰੀਆਂ ਕੀ ਹੈਗੀਆਂ। ਪਿੰਡ ਦੀਆਂ ਚੋਰੀਆਂ ਹੋ ਗਈਆਂ ਤਾਂ ਉੱਥੇ ਤਾਂ ਫਿਰ ਪੁਲਿਸ ਵਾਲੇ ਵੀ ਗੂਗਲ ਗੁਗਲੂਆਂ ਤੋਂ ਮਿੱਟੀ ਝਾੜਦੇ ਨੇ। ਕਿਹੜੀ ਕਾਰਵਾਈ ਆ ਜਿੰਨੀਆਂ ਵੀਰਾਂ ਨੇ ਗਿਣਾਈਆਂ ਵੀ ਕੋਈ ਉਹਨਾਂ ਨੇ ਕਾਰਵਾਈ ਪ੍ਰਾਪਤ ਕਰਕੇ ਇਹਨਾਂ ਨੂੰ ਕੋਈ ਮਸਲੇ ਦਾ ਹੱਲ ਕੀਤਾ? ਮੈਂ Punjab ਦੇ ਸਰਪੰਚਾਂ ਨੂੰ ਅਪੀਲ ਕਰਨੀ ਚਾਹੁੰਦਾ, ਉਹ ਯਾਰ ਲਾਣੀਦਾਰੀ ਛੱਡ ਦਿਓ, ਇਹਨਾਂ ਚੱਕਰਾਂ 'ਚ ਨਾ ਪਾਓ, ਬਰਬਾਦ ਨਾ ਕਰੋ। ਬਹੁਤ ਸਾਰੇ ਜ਼ਿਲ੍ਹਿਆਂ ਦੇ ਮੈਨੂੰ ਕਈ ਪਿੰਡਾਂ ਦੇ ਫੋਨ ਆਏ ਹੋਰ ਜ਼ਿਲ੍ਹਿਆਂ ਦੇ ਵੀ ਇੱਥੇ ਜੀ ਪੰਜ ਸੌ ਵੋਟ ਬਣ ਗਈ ਮਜ਼ਦੂਰਾਂ ਦੀ। ਉਹ ਯਾਰ ਇੰਨਾ ਤਾਂ ਦੇਖੋ, ਜੇ ਪਤਾ ਲੱਗਿਆ ਵੋਟ ਕਿਉਂ ਬਣਾ ਰਹੇ ਆ, ਕਿਉਂਕਿ ਉਹ ਸਰਪੰਚ ਬਣਨ ਦੇ ਚਾਅ 'ਚ ਉਹਨਾਂ ਨੂੰ ਵੋਟਾਂ ਬਣਾਉਂਦਾ ਵੀ ਮੈਂ ਤੁਹਾਡੀਆਂ ਵੋਟਾਂ ਬਣਾਉਂਗਾ, ਇਹ ਆ ਜਾਵੇ। ਜਿਹੜੀ ਇੱਥੇ ਚੋਰੀਆਂ ਹੁੰਦੀਆਂ, ਜੋ ਇੱਥੇ ਮਾੜੇ ਕੰਮ ਹੁੰਦੇ ਆ, ਤਾਂ ਫਿਰ ਉਹਦੀ ਜ਼ਿੰਮੇਵਾਰੀ ਗੌਰਮੈਂਟ ਦੀ ਨਹੀਂ ਹੈਗੀ ਆ, ਪਿੰਡ ਦੇ ਲੋਕ ਨੇ, ਉਹਦੀ ਜ਼ਿੰਮੇਵਾਰੀ ਸਰਪੰਚ ਦੀ ਨਹੀਂ ਹੈਗੀ। ਸਰਪੰਚ ਸਾਹਿਬ ਆਪਣੀ ਜ਼ਿੰਮੇਵਾਰੀ ਤੋਂ ਅੱਗੇ ਭੱਜਦੇ ਆ।
ਇਹੀ ਗੱਲ ਜਿਵੇਂ ਹੁਣ ਤੁਸੀਂ ਕਹੀ ਵੀ ਭਾਈ ਚੋਰੀਆਂ, ਧੀਆਂ ਦੀਆਂ ਇੱਜ਼ਤਾਂ ਜਾਂ ਹੋਰ, ਫਿਰ ਪ੍ਰਸ਼ਾਸਨ ਜਾਂ ਅਫਸਰ ਵੀ ਇਹ ਕਹਿਣਗੇ ਵੀ ਉਹਦੇ ਉਹ ਤੁਸੀਂ ਨਹੀਂ ਦੇਖਣਾ, ਜੋ ਚੋਰੀਆਂ ਹੁੰਦੀਆਂ ਜਾਂ ਹੁੰਦੀਆਂ ਤੁਸੀਂ ਕੰਪਲੇਂਟ ਕਰੋ, ਅਸੀਂ ਦੇਖਾਂਗੇ, ਇਹ ਇਹ ਸਾਡੇ ਉਹਦਾ ਕੰਮ ਆ, ਸਾਨੂੰ ਨਾ ਸਿਖਾਓ।
ਕੱਲ੍ਹ ਨੂੰ ਮੰਨ ਲਓ ਸਾਡੇ ਤੇ ਕੋਈ ਹਮਲਾ ਹੋ ਗਿਆ, ਮੇਰੇ ਕੋਲ ਆਪ ਦਾ ਵੈਪਨ ਲਾਇਸੈਂਸ ਹੀ ਹੈਗਾ ਵਾ, ਤਾਂ ਫਿਰ ਮੈਂ ਪੁਲਿਸ ਨੂੰ ਪੁੱਛਾਂ ਵੀ ਮੈਂ ਚਲਾਉਣਾ ਕਿ ਨਹੀਂ ਚਲਾਉਣਾ, ਤਾਂ ਇਹੋ ਮੇਰੀ ਧੌਣ ਵੱਢ ਕੇ ਚਲੇ ਜਾਣ। ਸੋ ਮੇਰੇ ਕਹਿਣ ਦਾ ਭਾਵ, ਜੇ ਪੁਲਿਸ SHO ਨੂੰ ਇੰਨੀ ਤਕਲੀਫ ਹੈਗੀ, ਉਹ ਪ੍ਰਵਾਸੀਆਂ ਨੂੰ ਆਪ ਦੇ ਪਿੰਡ ਲੈ ਕੇ ਦੇ ਦੇਣ ਮਕਾਨ ਜਾਂ ਆਪ ਦਾ ਮਕਾਨ ਦੇ ਦੇਣ, ਕਿਆ ਪ੍ਰੋਬਲਮ ਵਾਲੀ ਗੱਲ ਹੈਗੀ ਹੈ ਇਹਦੇ? ਦੇਖੋ ਜੀ, ਇਕੱਲੇ ਹਿਮਾਚਲ ਦੀ ਗੱਲ ਨਹੀਂ ਹੈਗੀ, ਯੂਪੀ 'ਚ ਵੀ ਤੁਸੀਂ ਅੱਜ ਕੱਲ੍ਹ ਨਹੀਂ ਲੈ ਸਕਦੇ ਜ਼ਮੀਨ, ਨਹੀਂ ਖਰੀਦ ਸਕਦੇ ਜੀ। ਬਹੁਤ ਸਟੇਟਾਂ ਉੱਥੇ ਲੋਕਤੰਤਰ ਕਿੱਥੇ ਚਲੇ ਗਿਆ? ਲੋਕਤੰਤਰ ਕਿੱਥੇ Punjab 'ਚ ਬੈਠਾ।
ਸੋ ਮੇਰੇ ਕਹਿਣ ਤੋਂ ਭਾਵ SHO ਨੂੰ ਪਾਵਰ ਕਿਹਨੇ ਦੇ ਦਿੱਤੀ ਹੈਗੀ ਆ ਵੀ ਮਤਲਬ ਲੁੱਟਾਂ ਖੋਹਾਂ ਜਿੱਥੇ ਮਰਜ਼ੀ ਹੋਣ, ਕੋਈ ਪਰਵਾਹ ਨਹੀਂ, ਅਸੀਂ ਆਪਣੀ ਕੁਰਸੀ ਤੇ ਬੈਠੇ ਆ। ਮੈਂ ਦੁਬਾਰਾ ਅਪੀਲ ਕਰਦਾ Punjab ਦੇ ਲੋਕਾਂ ਨੂੰ, ਤੁਸੀਂ ਵੀ ਗੌਰ ਕਰੋ Punjab ਦੇ ਲੋਕੋ, ਪਿੰਡ ਦੇ ਵਿੱਚ ਵੋਟ ਨਾ ਬਣਾਓ, ਪਛਤਾਓਗੇ। ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਹੋਰ ਵੀ ਮਤੇ ਪੈਣ ਤਾਂ ਸੌ ਪਰਸੈਂਟ ਜੀ।
ਪਿੰਡ ਪਿੰਡ ਪੈਣ ਤੁਸੀਂ ਕਹਿੰਦੇ ਵੀ ਇਹ
ਇਹਦੇ ਵਿੱਚ ਮਾੜਾ ਦੱਸੋ ਕਿਹੜੀ ਗੱਲ ਆ ਜੀ? ਤੁਸੀਂ ਵੜ ਕੇ ਦਿਖਾ ਦਿਓ ਹਰਿਆਣੇ ਦੇ। ਜੋ ਕੁਛ ਇਸ ਪਿੰਡ 'ਚ ਹੋ ਰਿਹਾ, ਜਿਹੜੀ ਨਵੀਂ ਜਨਰੇਸ਼ਨ ਸਾਡੀ ਹੋਊਗੀ, ਜਿਹੜੇ ਅੱਜ ਸੋਲਾਂ ਸਤਾਰਾਂ ਸਾਲ ਦੇ ਸਾਡੇ ਬੱਚੇ ਆ, ਉਹ ਕਦੋਂ ਕਹੋਗੇ ਵੀ ਅਸੀਂ ਮੁੰਦੋ ਸੰਗਤ ਰਹਿਣਗੇ? ਉਹ ਕਹਿਣਗੇ ਆਈਲੈਟਸ ਕਰੀਏ, ਇੱਥੋਂ ਗੰਦ ਤੋਂ ਬਾਹਰ ਜਾਈਏ। ਜਿਹੜਾ ਬੰਦਾ ਫੜ ਕੇ, ਥਲੀ ਸਾਹਿਬ ਬਹੁਤ ਵੱਡੀ ਸਟੇਟਮੈਂਟ ਦੇ ਰਿਹਾ ਮੈਂ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਲੋਕ ਫੜ ਕੇ ਚਿੱਟੇ ਬਲੈਕੀਆਂ ਨੂੰ ਥਾਣਿਆਂ ਚਲ ਜਾਂਦੇ ਆ, ਉਹ ਥੱਲੇ ਬਹਿੰਦੇ ਆ, ਚਿੱਟਾ ਵੇਚਣ ਵਾਲਾ ਕੁਰਸੀ ਤੇ ਬਹਿੰਦਾ।
Mohali ਜ਼ਿਲ੍ਹੇ ਦੇ ਪਿੰਡ ਮੁੰਦੋ ਸੰਗਤੀਆਂ ਦੇ ਵਿੱਚ ਮਤਾ ਪਾਇਆ ਗਿਆ ਹੈ ਕਿ ਇੱਥੇ ਕੋਈ ਵੀ ਪ੍ਰਵਾਸੀ ਨਾ ਤਾਂ ਜ਼ਮੀਨ ਖਰੀਦ ਸਕੇਗਾ, ਨਾ ਹੀ ਇੱਥੇ ਜਿਹੜੇ ਘਰ ਬਣੇ ਹੋਏ ਨੇ ਜਾਂ ਕਿਰਾਏ ਤੇ ਕੋਈ ਚੜਾਉਂਦੇ ਨੇ ਤਾਂ ਪਿੰਡ ਦਾ ਕੋਈ ਵੀ ਵਿਅਕਤੀ ਕਿਰਾਏ ਦੇ ਉੱਤੇ ਘਰ ਵੀ ਪ੍ਰਵਾਸੀਆਂ ਨੂੰ ਨਹੀਂ ਦੇਵੇਗਾ। ਜਿਹੜੇ ਪ੍ਰਵਾਸੀ ਇੱਥੇ ਕਿਰਾਏ ਦੇ ਉੱਤੇ ਰਹਿੰਦੇ ਨੇ, ਉਹ ਪ੍ਰਵਾਸੀਆਂ ਨੂੰ ਕੁਝ ਸਮਾਂ ਦਿੱਤਾ ਗਿਆ ਵੀ ਭਾਈ ਆਪਣਾ ਬੋਰੀ ਬਿਸਤਰਾ ਇਕੱਠਾ ਕਰੋ ਤੇ ਇੱਥੇ ਇੱਥੋਂ ਚੱਲਦੇ ਬਣੋ। ਕਾਰਨ ਇਹ ਦੱਸਿਆ ਜਾਂਦਾ ਹੈ ਵੀ ਪ੍ਰਵਾਸੀਆਂ ਨੇ ਬਹੁਤ ਸਾਰੀਆਂ ਇੱਥੇ ਚੋਰੀਆਂ ਕੀਤੀਆਂ, ਲੜਾਈਆਂ ਕੀਤੀਆਂ, ਬਹੁਤ ਸਾਰੇ ਅਜਿਹੀਆਂ ਗੱਲਾਂ ਵੀ ਸਾਹਮਣੇ ਆਈਆਂ ਜਿਹੜੀਆਂ ਪਿੰਡ ਵਾਲੇ ਕਹਿੰਦੇ ਆ ਵੀ ਜੇ ਅਸੀਂ ਦੱਸਦੇ ਹਾਂ ਤਾਂ ਆਪਣਾ ਢਿੱਡ ਚੱਕਣ, ਆਪਣਾ ਝੱਗਾ ਚੱਕਣ ਦੇ ਨਾਲ ਆਪਣਾ ਹੀ ਢਿੱਡ ਨੰਗਾ ਹੋਣ ਵਾਲੀ ਗੱਲ ਹੋ ਜਾਂਦੀ ਹੈ, ਵੀ ਇਸ ਕਰਕੇ ਅਸੀਂ ਆਪਣੇ ਬੱਚੇ ਨਹੀਂ ਭਾਈ ਇੱਥੇ ਗਲਤ ਰਾਹ 'ਤੇ ਤੋਰਨੇ, ਅਸੀਂ ਆਪਣੀਆਂ ਧੀਆਂ ਵੀ ਬਚਾਉਣੀਆਂ, ਇਸ ਕਰਕੇ ਇਹਨਾਂ ਨੇ ਇਹ ਮਤਾ ਪਾਇਆ। ਇਸ ਤੋਂ ਬਾਅਦ ਮਤਾ ਪੈਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ SHO ਸਾਹਿਬ ਦੇ ਉੱਤੇ ਇਲਜ਼ਾਮ ਨੇ ਵੀ SHO ਸਾਹਿਬ ਲਗਾਤਾਰ ਕਹਿ ਰਹੇ ਨੇ ਇਹ ਤੁਸੀਂ ਮਤਾ ਕਿਵੇਂ ਪਾ ਲਿਆ, ਇਹਨੂੰ ਕੈਂਸਲ ਕਰੋ, ਇਹ ਕਰੋ। ਤਾਂ ਉਸੇ ਨੂੰ ਲੈ ਕੇ ਹੁਣ ਕਿਸਾਨ ਜਥੇਬੰਦੀ ਸ਼ੇਰੇ Punjab ਕਿਸਾਨ ਯੂਨੀਅਨ ਦੇ ਪ੍ਰਧਾਨ ਗੁਰਿੰਦਰ ਸਿੰਘ ਭੰਗੂ ਹੋਰੀ ਇੱਥੇ ਪਹੁੰਚੇ ਨੇ, ਆਪਣੇ ਟੀਮ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭੰਗੂ ਸਾਹਿਬ, ਕਿਵੇਂ ਵੇਖਦੇ ਹੋ? ਪਹਿਲਾਂ ਤਾਂ ਜਿਹੜਾ ਇਹਨਾਂ ਨੇ ਮਤਾ ਪਾਇਆ ਉਹਦੇ ਨਾਲ ਸਹਿਮਤ ਹੋ ਤੁਸੀਂ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਥਲੀ ਵੀਰ ਜੀ, ਤੁਹਾਡਾ ਔਰ ਤੁਹਾਡੇ ਚੈਨਲ ਦਾ ਬੜਾ ਬੜਾ ਧੰਨਵਾਦ। ਪਹਿਲਾਂ ਤਾਂ ਸਾਰੇ ਆਵਾਮ ਨੂੰ ਜਿਹੜਾ ਇਸ ਚੈਨਲ ਨੂੰ ਵੇਖਦਾ, ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਵੀ ਇਸ ਨੂੰ ਕਿਸੇ ਧਰਮ ਨਾਲ ਜਾਂ ਕਿਸੇ ਵੋਟ ਰਾਜਨੀਤੀ ਨਾਲ ਨਾ ਜੋੜਿਆ ਜਾਵੇ, ਇੱਕ ਗੱਲ। ਦੂਜੀ ਗੱਲ, ਜਿਹੜੀ ਤੁਸੀਂ ਮਤੇ ਵਾਲੀ ਗੱਲ ਕਹੀ ਆ, ਮੈਂ ਸਮਝਦਾ ਵੀ ਜਿਹੜਾ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਤਾਂ ਸੋ ਇਸ ਪਿੰਡ ਨੇ ਕਰਤਾ ਹੈਗਾ ਵਾ। ਔਰ ਜਿਹੜੀ ਤੁਸੀਂ ਜਦੋਂ ਉਹਨਾਂ ਨਾਲ ਵਨ ਟੂ ਵਨ ਕੀਤਾ ਵਾ, ਜੋ ਪਿੰਡ ਦੇ ਲੋਕ ਕਹਿੰਦੇ ਨੇ, ਜੋ ਪਿੰਡ ਦੇ ਲੋਕਾਂ ਦੀਆਂ ਸਾਡੇ ਪਰਿਵਾਰਾਂ ਦੀਆਂ ਆਪਸ ਗੱਲਾਂ ਆਈਆਂ, ਅਸੀਂ Punjab ਦੇ ਲੋਕ ਰਹਿਣੇ ਵਾਲੇ ਆ, ਮੈਂ ਇਹ ਸਮਝਦਾ ਯਾਰ ਵੀ ਇੱਥੇ ਇੱਜ਼ਤਦਾਰ ਲੋਕ ਰਹਿੰਦੇ ਨੇ। ਬਹੁਤ ਗੱਲਾਂ ਇਹੋ ਜਿਹੀਆਂ ਟੀਵੀਆਂ ਤੇ ਅਸੀਂ ਨਹੀਂ ਦੱਸ ਸਕਦੇ, ਮੈਨੂੰ ਵੀ ਬਹੁਤ ਕੁਝ ਪਤਾ ਹੈਗਾ ਵਾ।
ਪਰ ਜਿਹੜਾ ਮਤਾ ਪਾਇਆ ਉਹਦੀ ਹਮਾਇਤ ਕਰਦੇ ਆ। ਅਗਰ ਜੇ ਕਿਸੇ ਨੇ ਪੁਲਿਸ ਅਫਸਰ ਨੇ ਕੋਈ ਕਾਰਵਾਈ ਕਰਨੀ ਆ ਤਾਂ ਗੁਰਿੰਦਰ ਸਿੰਘ ਭੰਗੂ ਆਪਣਾ ਐਡਰੈਸ ਪਾ ਦਿੰਦਾ, ਨੱਬੇ ਦੋ ਸੌ ਪੈਂਤੀ ਗਿਆਰਾਂ ਪੰਜ ਸੌ ਨੰਬਰ ਦੇ ਦਿੰਦਾ। ਜਿਹਨੇ ਵੀ ਕਾਰਵਾਈ ਕਰਨੀ ਆ Punjab ਦੇ ਵਿੱਚ ਉਹ ਮੇਰੇ ਤੇ ਕਰ ਦੇਣ, ਜਿਹੜੇ ਅਫਸਰ ਨੇ ਕਰਨੀ ਆ। ਪਿੰਡ ਵਾਲਿਆਂ ਤਾਂ ਬਾਅਦ ਦੀ ਗੱਲ ਆ, ਪਿੰਡ ਵਾਲਿਆਂ ਤੇ ਕਿਤੇ ਇੱਕ ਇੰਚ ਦੀ ਆਂਚ ਨਹੀਂ ਆਉਣ ਦੇਵਾਂਗੇ। ਇੱਕ ਪਾਸੇ ਸੀਐਮ ਭਗਵੰਤ ਮਾਨ ਜਦੋਂ ਸੰਗਰੂਰ ਦੇ ਲੋਕ ਸਭਾ ਮੈਂਬਰ ਸਨ, ਪਾਰਲੀਮੈਂਟ ਮੈਂਬਰ ਸਨ, ਭੁੱਚੋ ਮੰਡੀ, ਸ਼ਾਇਦ ਮੈਂ ਕਿਤੇ ਗਲਤ ਹਾਂ, ਮੈਂ ਕਿਸੇ ਪਿੰਡ ਦੀ ਗੱਲ ਕਰਦੇ ਆ, ਉੱਥੇ ਕਿਹਾ ਸੀ ਜੇ ਸਰਪੰਚ ਨਹੀਂ ਮੰਨਦਾ ਵਾ, ਦੇਖੋ ਇਸ ਪਿੰਡ ਦੇ ਸਰਪੰਚ ਨਾਲ ਕੋਈ ਸਾਡਾ ਵੱਟ ਬੰਨੇ ਦਾ ਰੌਲਾ ਨਹੀਂਗਾ, ਤਾਂ ਉਹ ਕਹਿੰਦੇ ਸੀ ਵੀ ਗ੍ਰਾਮ ਸਭਾ ਵੱਲੋਂ ਮਤਾ ਪਾ ਲਓ। ਪਹਿਲੀ ਗੱਲ ਤਾਂ ਸਰਪੰਚ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦਾ, Punjab ਦੇ ਵਿੱਚ ਜਿੰਨੇ ਵੀ ਸਰਪੰਚ ਬਣਦੇ ਆ ਉਹਨਾਂ ਨੂੰ ਬੁੱਕ ਪੜ੍ਹ ਲੈਣੀ ਚਾਹੀਦੀ ਆ ਵੀ ਸਰਪੰਚ ਦੀ ਕਿੰਨੀ ਪਾਵਰ ਹੁੰਦੀ ਆ, ਉਹਦੀ ਅਹਿਮੀਅਤ ਕੀ ਹੈਗੀ ਆ, ਉਹਦੀ ਜ਼ਿੰਮੇਵਾਰੀਆਂ ਕੀ ਹੈਗੀਆਂ। ਹੁਣ ਉਸ ਤੋਂ ਅੱਗੇ ਜਾਵਾਂ, ਜਿਹੜਾ ਵੀਰਾਂ ਨੇ ਮਤਾ ਪਾਇਆ ਉਹਦੇ ਵਿੱਚ ਕੋਈ ਨਫ਼ਰਤ ਫੈਲਾਊ ਗੱਲ ਨਹੀਂ ਹੈਗੀ। ਪਿੰਡ ਦੀਆਂ ਚੋਰੀਆਂ ਹੋ ਗਈਆਂ ਤਾਂ ਉੱਥੇ ਤਾਂ ਫਿਰ ਪੁਲਿਸ ਵਾਲੇ ਵੀ ਗੋਗਲ ਗੁਗਲੂਆਂ ਤੋਂ ਮਿੱਟੀ ਝਾੜਦੇ ਨੇ। ਕਿਹੜੀ ਕਾਰਵਾਈ ਆ ਜਿੰਨੀਆਂ ਵੀਰਾਂ ਨੇ ਗਿਣਾਈਆਂ ਵੀ ਕੋਈ ਉਹਨਾਂ ਨੇ ਕਾਰਵਾਈ ਪ੍ਰਾਪਤ ਕਰਕੇ ਇਹਨਾਂ ਨੂੰ ਕੋਈ ਮਸਲੇ ਦਾ ਹੱਲ ਕੀਤਾ? ਕਿਉਂਕਿ ਇਹ ਪਿੰਡ ਨੇ ਤੈਅ ਕਰਨਾ ਜੋ ਕੁਝ ਕਰਨਾ ਹੈ, ਇੱਥੇ ਸਰਕਾਰ ਕੁਝ ਨਹੀਂ ਤੈਅ ਕਰ ਸਕਦੀ। ਕਿਹੜਾ ਇਹੋ ਜਿਹਾ ਮਾੜਾ ਕੰਮ ਕਰਤਾ ਪਿੰਡ ਨੇ ਹੈਗਾ ਜੀ, ਇੱਕ ਮਤਾ ਪਾਇਆ ਵਾ। ਔਰ ਸਭ ਤੋਂ ਜਿਹੜੀ ਅਗਲੀ ਗੱਲ ਮੈਂ ਕਹਾਂ, ਜਿਹੜੇ ਮਜ਼ਦੂਰ ਬਿਹਾਰ ਦੇ ਨੇ ਔਰ ਮਜ਼ਦੂਰ ਜਿਹੜੇ ਯੂਪੀ ਦੇ ਹੈਗੇ ਆ, ਉਹ ਖੇਤਾਂ 'ਚ ਕੰਮ ਕਰਦੇ ਹੈਗੇ ਆ, ਠੀਕ ਆ ਜੀ। ਉਹਨਾਂ ਨਹੀਂ, ਅੱਜ ਮੈਂ ਆਪਣੀ ਉਹ ਗੱਲ ਦੱਸਾਂ, ਮੈਂ ਆਪਣੇ ਪਿੰਡ ਮੇਰਾ ਨੌਕਰ ਹੈਗਾ, ਫੈਮਿਲੀ ਨਾਲ ਰਹਿੰਦਾ, ਮੈਂ ਉਹਨੂੰ ਪਿੰਡ 'ਚ ਮਕਾਨ ਦਵਾਇਆ ਬਾਹਰਲੇ ਪਾਸੇ, ਪਰ ਉਹਨੂੰ ਵੋਟ ਬੈਂਕ ਦਾ ਅਧਿਕਾਰ ਕਿਹਨੇ ਦੇ ਦਿੱਤਾ ਜੀ ਬਣਾਉਣੇ ਦਾ? ਮੈਂ Punjab ਦੇ ਸਰਪੰਚਾਂ ਨੂੰ ਅਪੀਲ ਕਰਨੀ ਚਾਹੁੰਦਾ, ਉਹ ਯਾਰ ਲਾਣੇਦਾਰੀ ਛੱਡ ਦਿਓ, ਇਹਨਾਂ ਚੱਕਰਾਂ 'ਚ ਨਾ ਪਾਓ, ਬਰਬਾਦ ਨਾ ਕਰੋ। ਬਹੁਤ ਸਾਰੇ ਜ਼ਿਲ੍ਹਿਆਂ ਦੇ ਮੈਨੂੰ ਕਈ ਪਿੰਡਾਂ ਦੇ ਫੋਨ ਆਏ ਹੋਰ ਜ਼ਿਲ੍ਹਿਆਂ ਦੇ ਵੀ ਇੱਥੇ ਜੀ ਪੰਜ ਸੌ ਵੋਟ ਬਣ ਗਈ ਮਜ਼ਦੂਰਾਂ ਦੀ। ਉਹ ਯਾਰ ਇੰਨਾ ਤਾਂ ਦੇਖੋ, ਜੇ ਪਤਾ ਲੱਗਿਆ ਵੋਟ ਕਿਉਂ ਬਣਾ ਰਹੇ ਆ, ਕਿਉਂਕਿ ਉਹ ਸਰਪੰਚ ਬਣਨ ਦੇ ਚਾਅ 'ਚ ਉਹਨਾਂ ਨੂੰ ਵੋਟਾਂ ਬਣਾਉਂਦਾ ਵੀ ਮੈਂ ਤੁਹਾਡੀਆਂ ਵੋਟਾਂ ਬਣਾਉਂਗਾ, ਇਹ ਆ ਜਾਵੇ। ਸਭ ਤੋਂ ਵੱਡੀ ਗੱਲ ਇੱਥੇ ਪੰਚਾਇਤ ਮੈਂਬਰ ਖੜੇ ਨੇ, ਉਸ ਤੋਂ ਸੈਕਿੰਡ ਗੱਲ ਲੰਬੜਦਾਰ ਸਾਹਿਬ ਖੜੇ ਨੇ। ਸਰਪੰਚ ਸਾਹਿਬ ਜੋ ਹੁੰਦੇ ਨੇ ਉਹ ਸਿਆਸਤ ਵਿੱਚ ਗਿਣੇ ਜਾਂਦੇ ਨੇ। ਇੱਕ ਸਿਆਸੀ ਵੋਟਾਂ ਖਾਤਰ ਅਸੀਂ ਆਪਣਾ ਪਿੰਡ ਦਾਅ ਤੇ ਨਾ ਲਾਈਏ, ਆਪਣੀ ਇੱਜ਼ਤ ਦਾਅ ਤੇ ਨਾ ਲਾਈਏ। ਮੈਂ ਹੁਣ ਇਹਦੇ ਵਿੱਚ ਬਹੁਤ ਕੁਝ ਬਿਆਨ ਕਰ ਗਿਆ। ਸੋ ਮੇਰੇ ਕਹਿਣ ਦਾ ਭਾਵ ਇਹਦੀ ਹਮਾਇਤ ਕਰਾਂਗੇ ਜਿੱਥੇ ਤੱਕ ਜਾਣਾ ਪਿਆ। ਸ਼ੇਰੇ Punjab ਕਿਸਾਨ ਯੂਨੀਅਨ ਬਿਲਕੁਲ ਮੁੰਦੋ ਸੰਗਤੀਆਂ ਪਿੰਡ ਨਾਲ ਡਟ ਕੇ ਖੜੇਗੀ। ਪਰ ਬਹੁਤ ਇਹ ਹਾਲੇ ਤੱਕ ਮਤਾ ਪਿਆ ਨਾ, ਹਾਲੇ ਤਾਂ ਚੱਲਿਆ ਹੀ ਹੈ ਨਾ ਕੰਮ, ਇਹ ਹੋਰ ਚੱਲੂਗਾ। ਪਰ ਜਿਹੜੀ ਇੱਥੇ ਚੋਰੀਆਂ ਹੁੰਦੀਆਂ, ਜੋ ਇੱਥੇ ਮਾੜੇ ਕੰਮ ਹੁੰਦੇ ਆ, ਤਾਂ ਫਿਰ ਉਹਦੀ ਜ਼ਿੰਮੇਵਾਰੀ ਗੌਰਮੈਂਟ ਦੀ ਨਹੀਂ ਹੈਗੀ ਆ, ਪਿੰਡ ਦੇ ਲੋਕ ਨੇ, ਉਹਦੀ ਜ਼ਿੰਮੇਵਾਰੀ ਸਰਪੰਚ ਦੀ ਨਹੀਂ ਹੈਗੀ। ਸਰਪੰਚ ਸਾਹਿਬ ਆਪਣੀ ਜ਼ਿੰਮੇਵਾਰੀ ਤੋਂ ਅੱਗੇ ਭੱਜਦੇ ਆ। ਹੁਣ ਹੀ ਲੌਸਮੈਂਟ ਕਰਾਈ ਆ ਇਹਨਾਂ ਲੋਕਾਂ ਨੇ।
ਇਹੀ ਗੱਲ ਜਿਵੇਂ ਹੁਣ ਤੁਸੀਂ ਕਹੀ ਵੀ ਭਾਈ ਚੋਰੀਆਂ, ਧੀਆਂ ਦੀਆਂ ਇੱਜ਼ਤਾਂ ਜਾਂ ਹੋਰ, ਫਿਰ ਪ੍ਰਸ਼ਾਸਨ ਜਾਂ ਅਫਸਰ ਵੀ ਇਹ ਕਹਿਣਗੇ ਵੀ ਉਹਦੇ ਉਹ ਤੁਸੀਂ ਨਹੀਂ ਦੇਖਣਾ, ਜੋ ਚੋਰੀਆਂ ਹੁੰਦੀਆਂ ਜਾਂ ਹੁੰਦੀਆਂ ਤੁਸੀਂ ਕੰਪਲੇਂਟ ਕਰੋ, ਅਸੀਂ ਦੇਖਾਂਗੇ, ਇਹ ਇਹ ਸਾਡੇ ਉਹਦਾ ਕੰਮ ਆ, ਸਾਨੂੰ ਨਾ ਸਿਖਾਓ।
ਇਹ ਇਹ ਜੀ ਜਿਹੜੀ ਗੱਲ ਹੈਗੀ ਆ ਨਾ, ਸਰਕਾਰਾਂ ਜਿਹੜੇ ਹਲਕੇ ਦੇ ਐਮ ਐਲ ਏ ਆ ਇੱਥੇ ਦੀ, ਮੈਂ ਸ਼ਾਇਦ ਮੈਨੂੰ ਲੱਗਦਾ ਮੰਤਰੀ ਸਾਹਿਬ ਜਿਹੜੇ ਹੈਗੇ ਆ, ਇਹ Mohali ਜ਼ਿਲ੍ਹੇ 'ਚ ਪਿੰਡ ਪੈਂਦਾ ਵਾ, ਇੱਥੇ ਗਗਨ ਅਨਮੋਲ ਜੀ ਨੇ ਜਿਨ੍ਹਾਂ ਨੇ ਪੰਜ ਮਿੰਟਾਂ 'ਚ ਐਮ ਐਸ ਪੀ ਦੇ ਦਿੱਤੀ ਤੀ। ਮੈਂ ਪੂਰੇ Punjab ਦੀ ਗੱਲ ਕਰਦਾ, ਮੇਰਾ ਕਿਹੜੇ ਉਹਨਾਂ ਨੂੰ ਕੋਈ ਨਿੱਜੀ ਰੰਜਿਸ਼ ਆ ਅਨਮੋਲ ਗਗਨ ਮਾਨ ਨਾਲ? ਹਰ ਜ਼ਿਲ੍ਹੇ ਦੇ ਵਿੱਚ ਆਹੀ ਕੁਛ ਹੁੰਦਾ ਯਾਰ। ਥਾਣਿਆਂ 'ਚ ਸਿਪਾਹੀ ਮੁਲਾਜ਼ਮ ਤਾਂ ਹੈਗੇ ਨਹੀਂ। ਤੁਸੀਂ ਕਿਸੇ ਟਾਈਮ ਦੁਪਹਿਰੇ ਨੂੰ ਥਾਣਿਆਂ 'ਚ ਜਾ ਕੇ ਵੇਖ ਲਿਓ, ਕੋਈ ਕਿਸੇ ਨੇ ਨਹੀਂ ਕਰਨਾ। ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ ਤੁਹਾਡੀਆਂ ਐਪਲੀਕੇਸ਼ਨਾਂ ਰੁਲਦੀਆਂ। ਕੋਈ ਇੱਥੇ ਖਸਮ ਕਸਈਆ ਨਹੀਂ, ਕੋਈ ਇੱਥੇ ਪੁੱਛਣ ਵਾਲਾ ਨਹੀਂ ਆ। ਜੋ ਮਰਜ਼ੀ ਟੀਵੀਆਂ ਤੇ ਐਡਾਂ ਦੇ ਕੇ ਜਿਹੜਾ ਕੁਛ ਮਰਜ਼ੀ ਕਰੀ ਜਾਣਾ, ਸਰਕਾਰ ਕੋਈ ਵੀ ਆਵੇ, ਅਸੀਂ ਆਪਣੀ ਹਿਫਾਜ਼ਤ ਆਪ ਨਹੀਂ ਕਰ ਸਕਦੇ। ਕੱਲ੍ਹ ਨੂੰ ਮੰਨ ਲਓ ਸਾਡੇ ਤੇ ਕੋਈ ਹਮਲਾ ਹੋ ਗਿਆ, ਮੇਰੇ ਕੋਲ ਆਪ ਦਾ ਵੈਪਨ ਲਾਇਸੈਂਸ ਹੀ ਹੈਗਾ ਵਾ, ਤਾਂ ਫਿਰ ਮੈਂ ਪੁਲਿਸ ਨੂੰ ਪੁੱਛਾਂ ਵੀ ਮੈਂ ਚਲਾਉਣਾ ਕਿ ਨਹੀਂ ਚਲਾਉਣਾ, ਤਾਂ ਇਹੋ ਮੇਰੀ ਧੌਣ ਵੱਢ ਕੇ ਚਲੇ ਜਾਣ। ਸੋ ਮੇਰੇ ਕਹਿਣ ਦਾ ਭਾਵ, ਜੇ ਪੁਲਿਸ SHO ਨੂੰ ਇੰਨੀ ਤਕਲੀਫ ਹੈਗੀ, ਉਹ ਪ੍ਰਵਾਸੀਆਂ ਨੂੰ ਆਪ ਦੇ ਪਿੰਡ ਲੈ ਕੇ ਦੇ ਦੇਣ ਮਕਾਨ, ਜਾਂ ਆਪ ਦਾ ਮਕਾਨ ਦੇ ਦੇਣ, ਕਿਆ ਪ੍ਰੋਬਲਮ ਵਾਲੀ ਗੱਲ ਹੈਗੀ ਹੈ? ਪਰ ਇਹ ਪਿੰਡ ਨੇ ਤੈਅ ਕਰਨਾ ਵਾ। ਲੋਕ ਸਭਾ ਪਹਿਲਾਂ ਸਮਝ ਲੈਣ, ਜਿਹੜਾ ਲੋਕ ਸਭਾ ਦਾ ਮਤਾ ਜਿਹੜਾ ਹੈਗਾ ਆਪਣਾ ਪੰਚਾਇਤ ਵੱਲੋਂ ਪਾਇਆ, ਜੇ ਇੱਕ ਸਰਪੰਚ ਨਹੀਂ ਮੰਨਦਾ, ਉਹਦੀ ਕੋਈ ਪੋਲੀਟਿਕਸ ਹੋਊਗੀ, ਉਹਨੂੰ ਕੋਈ ਲਾਲਚ ਹੋਊਗਾ, ਵੋਟਾਂ ਦਾ ਹੋ ਸਕਦਾ, ਉਹਨੂੰ ਕੋਈ ਹੋਰ ਲਾਲਚ ਹੋਊਗਾ। ਸੋ ਇਹੋ ਜਿਹੇ ਕੰਮ 'ਚ ਅੱਗੇ ਵੱਧ ਕੇ ਪਿੰਡ ਦਾ ਸਾਥ ਦੇਣਾ ਚਾਹੀਦਾ। ਜਿਹੜੀ ਇੱਜ਼ਤ ਆ ਉਹ ਸਾਰੇ ਪਿੰਡ ਦੀ ਸਾਂਝੀ ਹੁੰਦੀ ਆ। ਸੋ
ਮਤਲਬ ਤੁਹਾਡਾ ਕਹਿਣ ਦਾ ਇਹ ਆ ਵੀ ਜੇ ਭਾਈ ਪਿੰਡ ਬਚਾਉਣਾ ਤਾਂ ਸਰਪੰਚ ਨੇ ਦੇਖਣਾ, ਜੇ ਆਪਾਂ ਨੇ ਆਪਣਾ ਜ਼ਿਲ੍ਹਾ ਬਚਾਉਣਾ ਤਾਂ ਜ਼ਿਲ੍ਹੇ ਦਾ ਐਮ ਐਲ ਏ ਵੇਖੇ, ਜੇ ਆਪਾਂ ਨੇ ਸਟੇਟ ਬਚਾਉਣੀ ਤਾਂ ਮੁੱਖ ਮੰਤਰੀ ਵੇਖੇ, ਜੇ ਦੇਸ਼ ਬਚਾਉਣਾ ਤਾਂ ਪ੍ਰਧਾਨ ਮੰਤਰੀ ਵੇਖੇ। ਜਿਵੇਂ ਗੱਲ ਆਉਂਦੀ ਹੈ ਜੀ ਵੀ ਭਾਈ ਹਿਮਾਚਲ ਦੇ ਵਿੱਚ ਉਹ ਇੱਕ ਜਗ੍ਹਾ ਇੰਚ ਵੀ ਖਰੀਦਣ ਨਹੀਂ ਕਹਿੰਦੇ ਦਿੰਦੇ, ਇੱਥੇ Punjab ਨੂੰ ਧਰਮਸ਼ਾਲਾ ਬਣਾਇਆ ਰੱਖਿਆ ਜੀ।
ਦੇਖੋ ਜੀ, ਇਕੱਲੇ ਹਿਮਾਚਲ ਦੀ ਗੱਲ ਨਹੀਂ ਹੈਗੀ, ਯੂਪੀ 'ਚ ਵੀ ਤੁਸੀਂ ਅੱਜ ਕੱਲ੍ਹ ਨਹੀਂ ਲੈ ਸਕਦੇ ਜ਼ਮੀਨ, ਨਹੀਂ ਖਰੀਦ ਸਕਦੇ ਜੀ। ਬਹੁਤ ਸਟੇਟਾਂ ਉੱਥੇ ਲੋਕਤੰਤਰ ਕਿੱਥੇ ਚਲੇ ਗਿਆ? ਲੋਕਤੰਤਰ ਕਿੱਥੇ Punjab 'ਚ ਬੈਠਾ, ਲੋਕਤੰਤਰ ਕਿੱਥੇ ਸਾਡੀ ਸਟੇਟ 'ਚ ਆ? ਸਾਰਾ ਜਿਹੜਾ ਕਿਸਾਨ ਸ਼ੰਭੂ ਬਾਰਡਰਾਂ ਤੇ ਬੈਠਾ, ਖਨੌਰੀ ਬਾਰਡਰਾਂ ਤੇ ਬੈਠਾ, ਉਹ ਤੇ ਸਿੱਧੀਆਂ ਗੋਲੀਆਂ ਚਲਾਈ ਜਾਂਦੇ ਆ, ਇਜ਼ਰਾਈਲ ਤੋਂ ਗੋਲੇ ਲਿਆ ਕੇ ਉਹਨਾਂ ਤੇ ਬਰੂਦ ਸੁੱਟਿਆ ਜਾਂਦਾ, ਉਹ ਲੋਕਤੰਤਰ ਕਿੱਥੇ ਗਿਆ? ਅੱਜ ਜਿਹੜਾ ਆਪਣੇ ਜਿਨ੍ਹਾਂ ਅਧਿਕਾਰੀਆਂ ਨੇ, ਹਰਿਆਣੇ ਵਾਲਿਆਂ ਨੇ ਕਿਸਾਨਾਂ ਤੇ ਗੋਲੇ ਸੁੱਟੇ, ਉਹਨਾਂ ਨੂੰ ਮਤਲਬ ਉਹਨਾਂ ਦੀ ਸ਼ਾਬਾਸ਼ ਲਈ, ਉਹਨਾਂ ਦੀ ਬਹਾਦਰੀ ਲਈ ਅਵਾਰਡ ਦਿੱਤੇ ਜਾਂਦੇ। ਹਰਿਆਣਾ ਸਰਕਾਰ ਨੇ ਉਹਨਾਂ ਦੇ ਪ੍ਰਪੋਜ਼ਲ ਨਾ ਭੇਜਿਆ ਸੈਂਟਰ ਸਰਕਾਰ ਨੂੰ, ਉਹ ਲੋਕਤੰਤਰ ਕਿੱਥੇ ਗਿਆ? ਸੋ ਮੇਰੇ ਕਹਿਣ ਤੋਂ ਭਾਵ ਜੋ ਪਿੰਡ ਨੇ ਇੱਕ ਬੜਾ ਅਹਿਮ ਫੈਸਲਾ, ਮੈਂ ਕਹਿੰਦਾ ਕਈ ਸਾਲ ਪਹਿਲਾਂ ਲੈ ਲੈਣਾ ਚਾਹੀਦਾ ਸੀਗਾ, ਕਿਉਂਕਿ ਇਹਨਾਂ ਦੀ ਕੋਈ ਰੰਜਿਸ਼ ਥੋੜ੍ਹਾ ਆ ਕਿਸੇ ਮਜ਼ਦੂਰ ਨਾਲ। ਜਿਹੜੇ ਦੂਜੇ ਮਜ਼ਦੂਰ ਆ ਉਹ ਕਿਤੇ ਨੇੜੇ ਤੋਂ ਲੱਗਦੇ ਆ ਇਹਨਾਂ ਦੇ। ਇੱਥੇ ਗੱਲ ਇਹ ਵੀ ਆਊਗੀ ਥਲੀ ਸਾਹਿਬ ਵੀ ਜਿਹੜੇ ਤਾਂ ਕਿਸਾਨ ਦੇ ਖੇਤਾਂ 'ਚ ਕੰਮ ਕਰਦੇ ਆ, ਉਹ ਤਾਂ ਉਹਨਾਂ ਨੂੰ ਤਾਂ ਕੁਝ ਨਹੀਂ ਕਹਿੰਦੇ, ਪਰ ਉਹਨਾਂ ਤੇ ਜੇ ਕਿਸਾਨ ਦੇ ਖੇਤ 'ਚ ਕੰਮ ਕਰਦਾ ਉਹਦੀ ਜ਼ਿੰਮੇਵਾਰੀ ਕਿਹਦੀ ਹੈਗੀ ਆ? ਜੇ ਮੇਰਾ ਸੀਰੀ ਹੈਗਾ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ ਜੇ ਕੋਈ ਗਲਤ ਕੰਮ ਕਰੂਗਾ। ਜੇ ਬ੍ਰਦਰ ਦਾ ਕੋਈ ਸੀਰੀ ਹੈਗਾ ਉਹ ਜ਼ਿੰਮੇਵਾਰੀ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈਗਾ ਵਾ? ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਲੈਣਗੇ?
ਸੋ ਮੇਰੇ ਕਹਿਣ ਤੋਂ ਭਾਵ ਜੋ ਡਿਸੀਜਨ ਲਿਆ ਜਥੇਬੰਦੀ ਉਹਦੇ ਨਾਲ ਬਿਲਕੁਲ ਇੱਕ ਹਜ਼ਾਰ ਇੱਕ ਪਰਸੈਂਟ ਖੜੀ ਆ। ਜੇ ਕੋਈ ਕੋਈ ਅਫਸਰ ਵੀ ਕਿੰਤੂ ਪਰੰਤੂ ਕਰਦਾ, ਪਹਿਲੀ ਗੱਲ ਤਾਂ ਜਿਹੜੀ ਅੱਜ ਸਾਨੂੰ ਇਹ ਪਤਾ ਲੱਗੀ ਹੈ, ਪਤਾ ਪਹਿਲਾਂ ਵੀ ਲੱਗ ਗਈ ਸੀ, ਅਸੀਂ ਉਹ ਅਫਸਰਾਂ ਕੋਲ ਪਹੁੰਚਾ ਦਾਂਗੇ, ਮੈਂ ਹੀ ਮੇਲਾਂ ਪਾ ਦੂੰਗਾ। ਇੱਥੇ ਦੇ ਐਸਐਸਪੀ ਸੰਦੀਪ ਡਾਕਟਰ ਸੰਦੀਪ ਗਰਗ ਜੀ ਆ, ਉਹਨਾਂ ਨਾਲ ਗੱਲ ਕਰ ਲਾਂਗੇ, ਡੀਐਸਪੀ ਸਾਹਿਬ ਨਾਲ ਗੱਲ ਕਰ ਲਾਂਗੇ, ਪਾ ਦਾਂਗੇ ਅੱਜ ਵਾਲੀ ਗੱਲ ਉਹਨਾਂ ਨਾਲ ਸ਼ੇਅਰ ਕਰਾਂਗੇ ਵੀ ਤੁਹਾਡਾ SHO ਸਾਹਿਬ ਆਹ ਕੁਛ ਕਰਦਾ ਵਾ। ਸੋ ਮੇਰੇ ਕਹਿਣ ਤੋਂ ਭਾਵ SHO ਨੂੰ ਪਾਵਰ ਕਿਹਨੇ ਦੇ ਦਿੱਤੀ ਹੈਗੀ ਆ ਵੀ ਮਤਲਬ ਲੁੱਟਾਂ ਖੋਹਾਂ ਜਿੱਥੇ ਮਰਜ਼ੀ ਹੋਣ, ਕੋਈ ਪਰਵਾਹ ਨਹੀਂ, ਅਸੀਂ ਆਪਣੀ ਕੁਰਸੀ ਤੇ ਬੈਠੇ ਹਾਂ। ਸੋ ਜੇ ਤੁਹਾਨੂੰ ਇੱਜ਼ਤ ਦਿੱਤੀ ਆ, ਤੁਸੀਂ ਆਪਣੇ ਮਾਂ-ਬਾਪ ਦੇ ਖਰਚੇ ਤੋਂ ਪੜ੍ਹੇ ਹੋ, ਤਾਂ ਤੁਹਾਡਾ ਫਰਜ਼ ਬਣਦਾ ਜ਼ਿੰਮੇਵਾਰੀ ਨਿਭਾਉਣੇ ਦਾ। ਇਹ ਨਹੀਂ ਹੈ ਵੀ ਜਿਹੜੇ ਪਿੰਡ ਦੇ ਲੋਕਾਂ ਨੇ ਇੱਕ ਮਤਾ ਚੰਗਾ ਕੰਮ ਕਰਿਆ ਤੁਸੀਂ ਦਬਾਅ ਪਾਉਣੋ। ਪਰ ਫਿਰ ਮੈਂ ਅਪੀਲ ਕਰਦਾ, ਇਹ ਕੁਛ ਸ਼ਰਾਰਤੀ ਲੋਕ ਹੈਗੇ ਨੇ ਇਹ, ਜਾਂ ਕੁਛ ਜਿਹੜੇ ਸਰਕਾਰਾਂ ਦੇ ਹੱਥ ਠੋਕੇ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਜਾਂ ਸਰਪੰਚ ਕਹਿ ਲਈਏ, ਸਾਡਾ ਕੋਈ ਦੁਸ਼ਮਣ ਨਹੀਂ, ਉਹ ਕਿਤੇ ਸਿਆਸੀ ਰੰਗਤ ਦੇਣਗੇ ਜਾਂ ਉਹ ਧਰਮ ਦੇ ਨਾਂ ਤੇ ਜੋੜਨਗੇ। ਤੋਂ ਮੈਂ ਦੁਬਾਰਾ ਅਪੀਲ ਕਰਦਾ Punjab ਦੇ ਲੋਕਾਂ ਨੂੰ, ਤੁਸੀਂ ਵੀ ਗੌਰ ਕਰੋ Punjab ਦੇ ਲੋਕੋ, ਪਿੰਡ ਦੇ ਵਿੱਚ ਵੋਟ ਨਾ ਬਣਾਓ, ਪਛਤਾਓਗੇ। ਮੈਂ ਤੁਹਾਨੂੰ ਇੱਥੇ ਤੱਕ ਦੱਸ ਦਿੰਦਾ, ਮੇਰੇ ਕੋਲ ਕੱਲੀ ਗੱਲ ਆਈ ਹੈਗੀ ਇੱਕ ਲੁਧਿਆਣੇ ਜ਼ਿਲ੍ਹੇ ਦੀ, ਮੈਂ ਪਿੰਡ ਦਾ ਨਾਂ ਨਹੀਂ ਲਊਂਗਾ, ਜਦ ਤੱਕ ਉਹਦੀ ਪੂਰੀ ਸਰਚ ਕਰ ਲੂੰਗਾ ਤੁਹਾਡੇ ਸਾਹਮਣੇ ਹਫ਼ਤੇ 'ਚ ਲਿਆਉਂਗਾ। ਜਦੋਂ ਪਿੰਡ ਦੇ ਲੋਕਾਂ ਨੇ ਸਰਪੰਚ ਨੂੰ ਕਿਹਾ ਵੀ ਤੁਸੀਂ ਵੋਟ ਕਿਉਂ ਬਣਾਉਂਦੇ ਆ, ਉਹ ਕਹਿੰਦਾ ਭੋਲੇ ਭਾਲੇ ਲੋਕੋ, ਮੈਂ ਵੋਟ ਤਾਂ ਬਣਾਉਣਾ, ਜਿਹਦੀ ਵੋਟ ਨਾ ਬਣਾਈ ਉੱਥੇ ਜਾ ਕੇ ਮੋਦੀ ਨੂੰ ਵੋਟ ਪਾ ਦੇਣਗੇ। ਐਡੀ ਸਿਆਸਤ ਬੜੀ ਹੋਈ ਆ, ਮੋਦੀ ਆਪਾਂ ਨੂੰ ਤੰਗ ਕਰੂਗਾ। ਦੇਖੋ ਪਿੰਡਾਂ ਦੇ ਸਰਪੰਚਾਂ ਦਾ ਮਾਈਂਡ ਕਿੰਨਾ ਚੱਲਦਾ। ਉਹ ਤੁਹਾਨੂੰ ਕੀ ਦੇਣਾ ਲੈਣਾ ਦੇਣਾ, ਤੁਸੀਂ ਆਪ ਦੀ ਪਿੰਡ ਨੂੰ ਬਰਬਾਦ ਕਰ ਰਹੇ ਹੋ ਯਾਰ, ਤੇ ਤੁਸੀਂ ਗੱਲਾਂ ਕਰਦੇ ਹੋ ਮੋਦੀ। ਇੱਥੇ ਸਿਆਸਤ ਸਾਡੇ ਪਿੰਡ ਵਾਲੇ ਜੇ ਲੋਕ ਸਹੀ ਹੋਣ ਨਾ, ਤਾਂ ਅੱਜ ਸਾਨੂੰ ਰੋਡਾਂ ਤੇ ਨਾ ਬੈਠਣਾ ਪਵੇ ਹੱਕ ਸੱਚ ਦੀ ਗੱਲ ਕਰਨੇ ਲਈ। ਤਾਂ ਇਹ ਜਿਹੜੇ ਐਮ ਐਲ ਏ ਹੈਗੇ ਨੇ ਨਾ, ਤਾਂ ਇਹ ਤੁਹਾਡੇ ਨਾਲ ਪਿੰਡਾਂ ਦੇ ਵਿੱਚ ਆ ਕੇ ਬੈਠ ਕੇ ਗੱਲ ਕਰਨ, ਤੁਹਾਨੂੰ ਕੀ ਚਾਹੀਦਾ, ਤੁਹਾਡੇ ਕੋਲ ਖੇਤਾਂ 'ਚ ਘੁੰਮਦੇ ਫਿਰਨ। ਪਰ ਜਿਹੜੇ ਦੋ ਚਾਰ ਘੜੰਮ ਚੌਧਰੀ ਹੁੰਨੇ ਆ ਜਿਵੇਂ ਸਰਪੰਚ ਸਾਹਿਬ ਵਰਗੇ, ਤਾਂ ਫਿਰ ਉਹ ਸਾਰਾ ਕੁਝ ਇਹ ਇਹਨਾਂ ਲੋਕਾਂ ਕਰਕੇ ਸਾਨੂੰ ਭੁਗਤਣਾ ਪੈਂਦਾ। ਅੱਜ ਅਸੀਂ ਬਾਰਡਰਾਂ ਤੇ ਬੈਠੇ ਭੁਗਤ ਵੀ ਰਹੇ ਹਾਂ। ਸੋ ਮੇਰੇ ਕਹਿਣ ਤੋਂ ਭਾਵ ਤੁਸੀਂ ਆਏ ਹੋ, ਤੁਸੀਂ ਹੋਰ ਬਹੁਤ ਕੁਝ ਦੇਖਿਆ, ਅਸੀਂ ਤਾਂ ਸਿਫਾਰਸ਼ ਵੀ ਕਰਾਂਗੇ, ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਜੇ ਕੋਈ ਇਹੋ ਜਿਹੇ ਮਤੇ ਪੈ ਰਹੇ ਆ ਤਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਹੋਰ ਵੀ ਮਤੇ ਪੈਣ ਤਾਂ ਸੌ ਪਰਸੈਂਟ ਜੀ।
ਪਿੰਡ ਪਿੰਡ ਪੈਣ ਤੁਸੀਂ ਕਹਿੰਦੇ ਵੀ ਇਹ
ਇਹਦੇ ਵਿੱਚ ਮਾੜਾ ਦੱਸੋ ਕਿਹੜੀ ਗੱਲ ਆ ਜੀ, ਤੁਸੀਂ ਵੜ ਕੇ ਦਿਖਾ ਦਿਓ ਹਰਿਆਣੇ ਦੇ।
ਬਹੁਤ ਸਾਰੇ ਲੋਕਾਂ ਨੇ ਬਾਈ ਜੀ ਇਹ ਵੀ ਕਹਿਣਾ ਵੀ ਭਾਈ ਇਹ ਸਾਡੇ ਹੀ ਚੜਾਏ ਹੋਏ, ਸਿਰ ਚੜਾਏ ਹੋਏ ਅੱਜ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਜਿਹੜੀਆਂ ਹੋ ਰਹੀਆਂ, ਕਿਉਂਕਿ ਉਹ ਕਹਿੰਦੇ ਜੀ ਕਈ ਵਾਰ ਕਮੈਂਟ ਜਦੋਂ ਆਪਾਂ ਦੇਖਦੇ ਹਾਂ ਜੀ ਵੀ ਜਦੋਂ ਇੱਕ ਪ੍ਰਵਾਸੀ ਮਜ਼ਦੂਰ ਆ ਕੇ ਥੱਲੇ ਬੈਠ ਕੇ ਰੋਟੀ ਖਾਣ ਲੱਗਦਾ ਸੀ, ਤੂੰ ਆ ਜਾ ਕੁਰਸੀ ਤੇ ਬੈਠ ਜਾ, ਇਹ ਸਾਡੇ ਉਹ ਕਹਿੰਦੇ ਜੀ ਸਿਰ ਚੜਾਏ ਹੋਏ ਆ, ਅੱਜ ਸਾਡੇ ਸਿਰ ਦੇ ਵਿੱਚ ਖੇਹ ਪਾ ਰਹੇ ਆ।
ਮੈਂ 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 ਕਹਿਣਾ ਜੀ, ਮੈਂ ਮੈਂ ਇੱਕ ਗੱਲ ਕਹਿਣਾ ਜੀ, ਇਹ ਜਿਹੜਾ ਬੰਦੇ ਨੇ ਪਰਸਨਲ ਤੌਰ ਤੇ ਆਪਣਾ ਸੀਰੀ ਰੱਖਿਆ, ਨੌਕਰ ਰੱਖਿਆ, ਮਜ਼ਦੂਰ ਰੱਖਿਆ, ਇਹ ਤਾਂ ਬਣਦੀ ਹੈ ਜ਼ਿੰਮੇਵਾਰੀ ਉਹਦੀ। ਜਿਹੜੇ ਤੁਸੀਂ ਕਮੈਂਟ ਵਾਲੇ ਗੱਲ ਕਰਦੇ ਆ, ਜਿਹਨੂੰ ਮੂੰਹ ਨਹੀਂ ਧੋਣਾ ਆਉਂਦਾ, ਜਿਹਨੇ ਗਿੱਡ ਨਹੀਂ ਲਾਈ ਹੁੰਦੀ, ਖੇਸੀ 'ਚ ਬੈਠਾ ਕਮੈਂਟ ਤਾਂ ਉਹ ਵੀ ਕਰ ਦਿੰਦਾ, ਰਜਾਈਆਂ 'ਚ ਬੈਠੇ ਠੰਡ ਵੇਲੇ ਉਹ ਵੀ ਕਮੈਂਟ ਕਰ ਦਿੰਦੇ। ਹਕੀਕਤ ਜਾਣੀ ਚਾਹੀਦੀ। ਆਪਾਂ ਖੜੇ ਕਿੱਥੇ ਆ? ਪਿੰਡ ਮੁੰਦੋ ਸੰਗਤੀਆਂ ਦੇ ਵਿੱਚ ਖੜੇ ਆ।
ਜਿਹੜਾ ਪਿੰਡ ਦਾ ਪੂਰਾ ਸਾਰਾ ਪਿੰਡ ਲੰਬੜਦਾਰ ਸਾਹਿਬਾਨ ਆ ਔਰ ਮੋਹਰਤ ਬੰਦੇ ਆ, ਸਾਡੀਆਂ ਭੈਣਾਂ ਮਾਵਾਂ ਖੜੀਆਂ ਪਿੱਛੇ, ਕੈਮਰੇ ਮੈਨ ਨੂੰ ਕਹਿੰਦੇ ਯਾਰ ਪਿੰਡ ਕਿਤੇ ਝੂਠ ਬੋਲੂ? ਪਹਿਲਾਂ ਵੀ ਤਾਂ ਚੱਲਦਾ ਸੀ। ਜੇ ਹੁਣ ਮਤਲਬ ਇੱਕ ਚੀਜ਼ ਦੀ ਹੱਦ ਹੁੰਦੀ ਆ, ਹੱਦ ਟੱਪੀ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਸਾਰਾ ਕੁਝ ਦੇਖ ਕੇ ਸ਼ਿਕਾਇਤਾਂ ਵੀ ਕਰੀਆਂ ਸਰਕਾਰ ਕੋਲ ਕਹਿ ਲਈਏ ਜਾਂ ਪੁਲਿਸ ਕੋਲ। ਜਦੋਂ ਪੁਲਿਸ ਨੇ ਕੁਝ ਕਰਿਆ ਨਹੀਂ, ਫਿਰ ਕੁਝ ਨਾ ਕੁਝ ਤਾਂ ਪਿੰਡ ਦੇ ਲੋਕਾਂ ਨੂੰ ਕਰਨਾ ਪਊਗਾ।
ਤਾਂ ਜਿਹੜੇ ਮਤਲਬ ਕਿ ਆਪਾਂ ਇਹ ਦੇਖੀਏ ਵੀ ਜਿਹੜੇ ਇਹ ਸਾਨੂੰ ਹੁਣ ਅੱਜ ਮਤੇ ਪਾਉਣੇ ਪਏ ਆ, ਹੁਣ ਇਹ ਲੋਕ ਤਾਂ ਇੱਥੇ ਆਏ ਆ ਜੀ, ਬਹੁਤ ਸਾਰਿਆਂ ਨੇ ਜ਼ਮੀਨਾਂ ਵੀ ਖਰੀਦ ਲਈਆਂ ਤੇ ਆਪਣੇ ਲੋਕ ਸਾਡੇ ਉਧਰ ਨੂੰ ਵਿਦੇਸ਼ਾਂ ਨੂੰ ਜਾਣ ਲੱਗੇ। ਜੇ ਆਪਾਂ ਆਪਣੇ ਪੁਰਖਿਆਂ ਵੱਲ ਨਿਗਾਹ ਮਾਰੀਏ ਜੀ, ਇੱਕ ਦੋ ਪੀੜ੍ਹੀਆਂ ਨੂੰ ਛੱਡ ਪਿੱਛੇ ਨੂੰ ਜਾਈਏ ਤਾਂ ਉਦੋਂ ਤਾਂ ਕੋਈ ਸੀਰੀ ਵੀ ਨਹੀਂ ਸੀ ਕਹਿੰਦੇ ਰਲਦਾ ਜੀ। ਉਦੋਂ ਇੱਕ ਬਜ਼ੁਰਗ ਆਪ ਵੀਹ ਵੀਹ ਤੀਹ ਤੀਹ ਕਿੱਲੇ ਵਾਹ ਦਿੰਦੇ ਸੀ ਜੀ, ਨਾਲੇ ਬਲਦਾਂ ਨਾਲ ਸੀ, ਅੱਜ ਤਾਂ ਮਸ਼ੀਨਰੀ ਵੀ ਹੋ ਗਈ।
ਦੇਖੋ ਜੀ, ਇਹ ਚੀਜ਼ ਤਾਂ ਮੈਂ ਵੀ ਕਹਿੰਦਾ ਵਾਂ, ਮੈਂ ਵੀ ਇੱਕ ਜੁਆਇੰਟ ਫੈਮਿਲੀ 'ਚ ਪਲਿਆ, ਵੱਡਾ ਹੋਇਆ, ਸਾਰਾ ਕੁਝ ਵੇਖਿਆ। ਸੋ ਮੇਰੇ ਕਹਿਣ ਤੋਂ ਭਾਵ ਉਹ ਸਮੇਂ ਤਾਂ ਨਹੀਂ ਰਹੇ ਹੈਗੇ, ਪਰ ਸਾਨੂੰ ਵੀ ਸੋਚ ਕਰਨਾ ਚਾਹੀਦਾ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ। ਜੇ ਇੱਥੇ ਹੁਣ ਕੁੱਲ ਮਿਲਾ ਕੇ ਸਾਡੇ ਤੇ ਗੱਲ ਆਊਗੀ, ਸਾਡੇ ਬੱਚੇ ਵੀ ਸਾਡੇ ਗਲ ਗੂਠਾ ਦਿੰਦੇ ਆ ਵੀ ਇਸ ਸਿਸਟਮ 'ਚ ਅਸੀਂ ਨਹੀਂ ਰਹਿਣਾ। ਹੁਣ ਆਪਾਂ ਇਸ ਮੁੰਡੋ ਮੁੰਦੋ ਸੰਗਤੀਆਂ 'ਚ ਖੜੇ ਆ, ਜੋ ਕੁਛ ਇਸ ਪਿੰਡ 'ਚ ਹੋ ਰਿਹਾ, ਜਿਹੜੀ ਨਵੀਂ ਜਨਰੇਸ਼ਨ ਸਾਡੀ ਹੋਊਗੀ, ਜਿਹੜੇ ਅੱਜ ਸੋਲਾਂ ਸਤਾਰਾਂ ਸਾਲ ਦੇ ਸਾਡੇ ਬੱਚੇ ਆ, ਉਹ ਕਦੋਂ ਕਹੋਗੇ ਵੀ ਅਸੀਂ ਮੁੰਦੋ ਸੰਗਤੀਆਂ ਰਹਿਣਗੇ? ਉਹ ਕਹਿਣਗੇ ਆਈਲੈਟਸ ਕਰੀਏ, ਇੱਥੋਂ ਗੰਦ ਤੋਂ ਬਾਹਰ ਜਾਈਏ। ਕਿਉਂਕਿ ਪਿੰਡ ਦੇ ਲੋਕ ਚੰਗਾ ਚਾਹੁੰਦੇ ਦੇ ਬਾਵਜੂਦ ਕੀ ਕਹਿਣਗੇ, ਮੇਰੇ ਪਾਪਾ ਨੇ ਮਤੇ ਪਾਉਣੇ 'ਚ ਯੋਗਦਾਨ ਆ, ਤਾਂ ਮੇਰੇ ਪਾਪਾ ਨੂੰ SHO ਕੀ ਕਰ ਰਿਹਾ, ਧਮਕੀਆਂ ਦੇ ਰਿਹਾ। ਸੋ ਕਿੱਥੇ ਦਾ ਇਨਸਾਫ ਹੈਗਾ, ਕਿੱਥੇ ਦਾ ਲੋਕਤੰਤਰ ਹੈਗਾ ਵਾ? ਇਸ ਕਰਕੇ ਸਰਕਾਰਾਂ ਦੀਆਂ ਨਲਾਇਕੀਆਂ ਸੱਤਰ ਸਾਲਾਂ ਤੋਂ ਕੋਈ ਪਾਲਿਸੀ ਤਾਂ ਬਣਾਉਣ। ਤੇ ਹਿਮਾਚਲ ਕਿਹੜੇ ਉੱਪਰ ਤੋਂ ਡਿੱਗ ਗਏ ਆ ਕੇ, ਜਿਹੜੇ ਮੰਤਰੀ ਸੰਤਰੀ ਆ ਉਹਨਾਂ ਨੇ ਨਹੀਂ ਬਣਾਏ ਹੋਏ, ਯੂਪੀ ਚੋਂ ਕਿਹੜੇ ਉੱਪਰੋਂ ਡਿੱਗ ਗਏ ਆ ਕੇ, ਜਿੱਥੇ ਵੀ ਸਟੇਟਾਂ ਨੇ ਬਣਾਇਆ। ਅਸੀਂ ਆਪਣੇ ਪਿੰਡ ਦੀ ਰਖਵਾਲੀ ਨਹੀਂ ਕਰਾਂਗੇ ਤਾਂ ਸਾਡੇ ਪਿੰਡ ਦੀ ਰਖਵਾਲੀ ਕੌਣ ਕਰੂਗਾ? ਇਸ ਕਰਕੇ ਜੋ ਮਤਾ ਪਿਆ ਇੱਕ ਹਜ਼ਾਰ ਇੱਕ ਪਰਸੈਂਟ ਬਿਲਕੁਲ ਹਾਮੀ ਭਰਦੇ ਹਾਂ, ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਅੱਗੇ ਵੀ ਮਤੇ ਪਾਓ। ਸੋ ਕਹਿਣ ਤੋਂ ਭਾਵ ਜੇ ਮਜ਼ਦੂਰ ਨੇ ਕੰਮ ਕਰਨਾ, ਜਿਹਨੇ ਵੀ ਮਜ਼ਦੂਰ ਤੋਂ ਕੰਮ ਕਰਾਉਣਾ ਜਾਂ ਨੌਕਰ ਰੱਖਿਆ, ਤੁਸੀਂ ਆਪਦੇ ਖੇਤ 'ਚ ਰੱਖੋ, ਆਪਦੇ ਡੰਗਰਾਂ ਵਾਲੇ ਬਾੜੇ 'ਚ ਰੱਖੋ, ਤੁਹਾਡੀ ਉਹ ਆ। ਪਰ ਜਿਹੜੇ ਪਿੰਡਾਂ 'ਚ ਮਕਾਨ ਲੈ ਕੇ ਰਹਿੰਦੇ ਆ, ਜੋ ਕੁਛ ਗੰਦ ਪਾ ਰਹੇ ਨੇ ਉਹਦੇ ਬਾਰੇ ਇਹਨਾਂ ਨੇ ਕਿਹਾ ਵਾ, ਹੋਰ ਇਹਨਾਂ ਦੀ ਰੰਜਿਸ਼ ਤੋੜੋ ਆ। ਜਦੋਂ ਚੋਰੀਆਂ ਹੁੰਦੀਆਂ ਉਹਦਾ ਬਾਲੀ ਵਾਰਸ ਕੌਣ ਆ? ਤੇ ਜਦੋਂ ਦਰਖਾਸਤ ਦੇਣਗੇ ਫਿਰ ਪਤਾ ਕੀ ਨਾ, ਤੁਸੀਂ ਲੱਭ ਲਓ ਯਾਰ, ਪੁਲਿਸ ਇਹ ਕਹਿੰਦੇ ਤੁਸੀਂ ਲੱਭ ਲਓ। ਫਿਰ ਅੱਜ SHO ਸਾਹਿਬ ਕਿੱਥੇ ਆ? ਉਹ ਕੱਢ ਕੇ ਤਾਂ ਦੇਣ ਲੋਕਾਂ ਨੂੰ ਜਿਹੜੀਆਂ ਵੀ ਇਹਨਾਂ ਨੇ ਪਹਿਲਾਂ ਐਪਲੀਕੇਸ਼ਨਾਂ ਦਿੱਤੀਆਂ। ਸੋ ਕਹਿਣ ਤੋਂ ਭਾਵ ਗਰਾਊਂਡ ਤੇ ਗੱਲ ਕੁਝ ਹੋਰ ਆ, ਤੇ ਜਿਹੜੀ ਗੱਲ ਦਫ਼ਤਰਾਂ 'ਚ ਬਹਿ ਕੇ ਕਰਨੀ ਆ, ਪੁਲਿਸ ਅਫਸਰ ਨੇ ਧਮਕੀਆਂ ਦਿੱਤੀਆਂ, ਅਸੀਂ ਉਹਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਆ। ਠੀਕ ਆ, ਤੁਹਾਨੂੰ ਸ਼ੀਟ ਮਿਲੀ ਆ, ਤੁਸੀਂ ਦਬਕੇ ਮਾਰ ਸਕਦੇ ਹੋ, ਪਰ ਐਦਾਂ ਨਹੀਂ ਹੋਊਗਾ। ਸ਼ੇਰੇ Punjab ਕਿਸਾਨ ਯੂਨੀਅਨ ਜਥੇਬੰਦੀ ਨਾਲ ਖੜੀ ਆ। ਪਹਿਲਾਂ ਹਰ ਗੱਲ ਸੋਚ ਕੇ ਚੱਲਦੇ ਆ, ਦਸ ਵਾਰ ਠੰਡਾ ਕਰਕੇ ਵਿਚਾਰੀ ਦਾ ਹੈਗਾ। ਪਰ ਅਸੀਂ ਰਾਖੀ ਆਪਣੀ ਕਰਨੀ ਆ, ਆਪਣੇ ਬੱਚਿਆਂ ਦੀ ਰਾਖੀ ਅਸੀਂ ਕਰਨੀ ਆ। ਤੁਹਾਡੇ ਪਰ ਰਾਖੀ ਛੱਡ ਦਈਏ ਨਾ, ਲੋਕਾਂ ਨੇ ਚਿੱਟੇ ਵਾਲੇ ਫੜ ਫੜ ਕੇ ਥਾਣਿਆਂ 'ਚ ਲਿਜਾਂਦੇ ਆ।
ਜਿਹੜਾ ਬੰਦਾ ਫੜ ਕੇ, ਥਲੀ ਸਾਹਿਬ ਬਹੁਤ ਵੱਡੀ ਸਟੇਟਮੈਂਟ ਦੇ ਰਿਹਾ ਮੈਂ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਲੋਕ ਫੜ ਕੇ ਚਿੱਟੇ ਬਲੈਕੀਆਂ ਨੂੰ ਥਾਣਿਆਂ ਚਲ ਜਾਂਦੇ ਆ, ਉਹ ਥੱਲੇ ਬਹਿੰਦੇ ਆ, ਚਿੱਟਾ ਵੇਚਣ ਵਾਲਾ ਕੁਰਸੀ ਤੇ ਬਹਿੰਦਾ। ਬਹੁਤ ਵੱਡੀ ਸਟੇਟਮੈਂਟ ਆ, ਹਕੀਕਤ ਹੈਗੀ ਆ। ਇਹ ਚੀਜ਼ ਸੋਚ ਲੈਣੀ ਚਾਹੀਦੀ ਆ ਸਰਕਾਰਾਂ ਨੂੰ ਵੀ ਔਰ ਪੁਲਿਸ ਪ੍ਰਸ਼ਾਸਨ ਨੂੰ।
ਜਦੋਂ ਸਿਸਟਮ ਨੇ ਕੁਝ ਨਹੀਂ ਕੀਤਾ ਤਾਂ ਲੋਕਾਂ ਨੇ ਆਪ ਸਟੈਪ ਚੁੱਕ ਲਿਆ। ਭਾਈ ਚੋਰੀਆਂ ਦੀਆਂ ਉਹ ਕਹਿੰਦੇ ਕੰਪਲੇਂਟਾਂ ਬਹੁਤ ਕਰ ਲਈਆਂ, ਹੋਰ ਬਹੁਤ ਸਾਰੀਆਂ ਘਟਨਾਵਾਂ ਪਿੰਡ ਦੇ ਵਿੱਚ ਹੋਈਆਂ। ਮੁੰਦੋ ਸੰਗਤੀਆਂ ਪਿੰਡ ਦੇ ਲੋਕਾਂ ਨੇ ਫਿਰ ਆਖਰੀ ਫੈਸਲਾ ਲਿਆ ਵੀ ਹੁਣ ਇੱਥੇ ਪ੍ਰਵਾਸੀ ਨਾ ਤਾਂ ਜ਼ਮੀਨ ਖਰੀਦ ਸਕਣਗੇ, ਨਾ ਹੀ ਉਹ ਇੱਥੇ ਕਿਰਾਏ ਤੇ ਲੈ ਸਕਣਗੇ। ਕਿੱਥੋਂ ਤੁਸੀਂ?
ਆਪਣਾ ਮੁੰਦੋ ਸੰਗਤੀਆਂ ਜੀ।
ਹੈਂ, ਮੁੰਦੋ ਸੰਗਤੀਆਂ ਤੋਂ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਜਿਹੜਾ ਇਹ ਇੱਥੇ ਦੇ ਨਾਗਰਿਕ ਹੋ ਤੇ ਜਿਹੜਾ ਇਹ ਫੈਸਲਾ ਲਿਆ ਜੀ?
ਹਾਂਜੀ। ਇਹ ਜੀ ਠੀਕ ਹੈ ਜੀ।
ਠੀਕ ਹੈ, ਸਹਿਮਤ ਹੋ ਨਾਲ?
ਹਾਂਜੀ।
ਪਿੰਡ ਦੇ ਵਾਸੀ ਹੋਣ ਦੇ ਮੁਤਾਬਕ ਪਹਿਲਾਂ ਹੋਈਆਂ ਘਟਨਾਵਾਂ ਐਵੇਂ ਦੀਆਂ?
ਨਹੀਂ ਜੀ ਨਹੀਂ, ਇਹ ਤਾਂ ਹੁਣੀ ਹੋਈਆਂ ਜੀ ਥੋੜ੍ਹੀ ਦੇਰ ਮੇ।
ਥੋੜ੍ਹੀ ਦੇਰ 'ਚ ਹੋਈਆਂ।
ਹਾਂਜੀ, ਸਾਲ ਡੇਢ ਕੁ ਸਾਲ ਤੇ ਜੀ।
ਅੱਛਾ, ਸਾਲ ਡੇਢ ਸਾਲ ਦੇ ਵਿੱਚ ਇਹ ਪ੍ਰਵਾਸੀ ਲੋਕਾਂ ਨੇ ਕੀਤਾ ਇੱਥੇ?
ਹਾਂਜੀ। ਹਾਂਜੀ, ਪੀਰਖਾਨੇ ਪਰ ਵੀ ਫੜ ਹੋਏ ਆ, ਇੱਕ ਦੋ ਇੱਕ ਦੋ ਜਗ੍ਹਾ ਹੋਰ ਵੀ ਫੜ ਹੋਏ ਆ ਜੀ।
ਹੂੰ, ਤਾਂ ਜਿਹੜੇ ਫੈਸਲਾ ਲਿਆ ਇਹਨਾਂ ਨੇ ਸਹੀ ਲਿਆ?
ਹਾਂਜੀ। ਠੀਕ ਹੈ ਜੀ, ਹਾਂਜੀ।
ਠੀਕ ਹੈ। ਸੋ ਬਿਲਕੁਲ, ਸੋ ਪਿੰਡ ਮੁੰਦੋ ਸੰਗਤੀਆਂ ਦੇ ਵਿੱਚ ਮਤਾ ਪਾਇਆ ਗਿਆ। ਉਸ ਮਤੇ ਦਾ ਬੇਸ਼ੱਕ ਸਰਪੰਚ ਤਾਂ ਹੱਕ ਦੇ ਵਿੱਚ ਨਹੀਂ ਹੈ, ਪਰ ਪਿੰਡ ਦੇ ਕਹਿੰਦੇ ਵਾਸੀ ਨੇ, ਜਿਹੜੇ ਵਸਨੀਕ ਨੇ ਇਸ ਪਿੰਡ ਦੇ, ਉਹ ਕਹਿੰਦੇ ਨੇ ਬਹੁਤ ਵਧੀਆ ਮਤਾ ਵੀ ਅਸੀਂ ਇਸ ਦੇ ਨਾਲ ਸਹਿਮਤ ਆ। ਪੁਲਿਸ ਪ੍ਰਸ਼ਾਸਨ ਦਬਾਅ ਪਾ ਰਿਹਾ, ਪਰ ਵੇਖਣਾ ਹੋਊਗਾ ਵੀ ਇਹ ਮਤਾ ਟਾਲਿਆ ਜਾਂਦਾ, ਰੱਦ ਕੀਤਾ ਜਾਂਦਾ, ਜਾਂ ਫਿਰ ਪਿੰਡ ਦੇ ਲੋਕ ਕਹਿੰਦੇ ਨੇ ਭਾਈ ਜੋ ਮਰਜ਼ੀ ਕਰ ਲਓ, ਅਸੀਂ ਤਾਂ ਇਹਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਖੜ੍ਹੇ ਹਾਂ, ਡਟੇ ਹੋਏ ਹਾਂ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.